ਇੱਕ ਨੌਜਵਾਨ ਦੇ ਵੱਲੋਂ ਨਹਿਰ ਦੇ ਵਿੱਚ ਛਾਲ ਮਾਰ ਕੇ ਆਤਮ ਹੱਤਿਆ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਦੱਸ ਦਈਏ ਕਿ ਨਾਭਾ ਦੀ ਮਸ਼ਹੂਰ ਪੋਪਲੀ ਜਨਰਲ ਸਟੋਰ ਦੇ ਭਰਾ ਜਸਪਾਲ, ਉਮਰ 52 ਸਾਲ, ਨੇ ਨਾਭਾ ਦੇ ਰੋਹਟੀ ਪੁਲ ਨਹਿਰ ਦੇ ਵਿੱਚ ਛਾਲ ਮਾਰ ਕੇ ਜੀਵਨ ਲੀਲਾ ਸਮਾਪਤ ਕਰ ਲਈ। ਨਹਿਰ ਦੇ ਨਾਲ ਲੱਗਦੀ ਪੁਲਿਸ ਚੌਕੀ ਦੇ ਮੁਲਾਜ਼ਮਾਂ ਨੇ ਜਦੋਂ ਉੱਥੇ ਕੱਪੜੇ ਅਤੇ ਮੋਬਾਈਲ ਵੇਖਿਆ ਤਾਂ ਉਹਨਾਂ ਨੇ ਆਲਾ ਦੁਆਲਾ ਦੇਖਿਆ ਤਾਂ ਜਸਪਾਲ ਦੀ ਲਾਸ਼ ਤੈਰਦੀ ਜਾ ਰਹੀ ਸੀ। ਜਦੋਂ ਤੱਕ ਪੁਲਿਸ ਨੇ ਰੱਸਾ ਮੰਗਵਾ ਕੇ ਕੱਢਣ ਦੀ ਕੋਸ਼ਿਸ਼ ਕੀਤੀ ਤਾਂ ਲਾਸ਼ ਨਹਿਰ ਦੇ ਵਿੱਚ ਡੁੱਬ ਗਈ। ਮੌਕੇ ਤੇ ਪੁਲਿਸ ਨੇ ਮ੍ਰਿਤਕ ਦੇ ਮੋਬਾਈਲ ਤੋਂ ਉਸ ਦੇ ਪਰਿਵਾਰ ਨੂੰ ਸੂਚਿਤ ਕੀਤਾ ਤਾਂ ਮੌਕੇ ਤੇ ਪਰਿਵਾਰਕ ਮੈਂਬਰਾਂ ਨੇ ਗੋਤਾਖੋਰ ਮੰਗਵਾਏ ਅਤੇ ਗੋਤਾਖੋਰ ਕਈ ਘੰਟੇ ਲਾਸ਼ ਨੂੰ ਲੱਭਦੇ ਰਹੇ, ਪਰ ਲਾਸ਼ ਅਜੇ ਤੱਕ ਨਹੀਂ ਮਿਲੀ। ਮ੍ਰਿਤਕ ਜਸਪਾਲ ਦੇ ਭਰਾ ਨੇ ਦੱਸਿਆ ਕਿ ਉਹ ਦੁਕਾਨ ਤੋਂ ਕੁਝ ਸਮਾਂ ਪਹਿਲਾਂ ਹੀ ਗਿਆ ਸੀ ਅਤੇ ਇਸ ਨੇ ਆਤਮ ਹੱਤਿਆ ਕਿਉਂ ਕਰ ਲਈ, ਇਹ ਤਾਂ ਸਾਨੂੰ ਵੀ ਨਹੀਂ ਪਤਾ।
ਉਹਨੂੰ ਮੋਬਾਈਲ ਮਿਲਾਇਆ, ਮੋਬਾਈਲ ਪੁਲਿਸ ਵਾਲਿਆਂ ਨੇ ਚੱਕੇ ਵੀ ਮੋਬਾਈਲ ਤਾਂ ਨਹਿਰ ਤੇ ਪਿਆ ਜੀ, ਕੱਪੜੇ ਪਏ ਨੇ ਉਹਦੇ। ਫਿਰ ਪਤਾ ਲੱਗਾ ਸਾਨੂੰ।
ਕੁਛ ਪਤਾ ਲੱਗਿਆ ਕੀ ਕਾਰਨ ਰਿਹਾ ਵਾ?
ਹੋਰ ਨੂੰ ਕੋਈ ਨਹੀਂ ਪਤਾ ਸੀ, ਸਾਡੇ ਕੋਲ ਹੀ ਬੈਠਾ ਰਿਹਾ। 11 ਵਜੇ ਦੁਕਾਨ ਤੇ ਆਇਆ, 12:30 ਕੁ ਵਜੇ ਮੁੰਡਾ ਉਹਨੂੰ ਘਰੇ ਟੈਲੀ ਠੀਕ ਕਰਨ ਗਿਆ, ਉਹਦਾ ਟੈਲੀ ਠੀਕ ਕਰਾ ਕੇ ਉਹ ਆਪਣੇ ਬੱਚੇ ਨੂੰ ਲੈਣ ਚਲਾ ਗਿਆ। ਬਸ ਇੰਨੇ ਕੁ ਪਤਾ ਸਾਨੂੰ ਤਾਂ।
ਕਿੰਨੇ ਕੁ ਵਜੇ ਦੀ ਘਟਨਾ?
12 ਕੁ ਵਜੇ ਦੀ, 12, 12:15 ਉਹਨੂੰ ਘਰੇ ਛੱਡਿਆ ਇਕੱਲੇ ਨੂੰ। ਉਸ ਤੋਂ ਬਾਅਦ ਨਹੀਂ ਪਤਾ ਵੀ ਕੀ ਹੋਇਆ ਕੀ ਨਹੀਂ।
ਕਿੰਨੇ ਬੱਚੇ ਨੇ ਜੀ?
ਇੱਕ ਬੇਟਾ, ਇੱਕ ਬੇਟੀ ਹੈ ਜੀ।
ਨਾਮ ਕੀ ਆ, ਕਿੰਨੀ ਕੁ ਉਮਰ ਆ?
ਨਾਮ ਯਸ਼ਪਾਲ ਆ, 52 ਕੁ ਸਾਲ ਦੀ ਉਮਰ ਹੈ ਉਹਦੀ।
ਕੰਮ ਕੀ ਕਰਦੇ ਸੀ?
ਕੰਮ ਉਸ ਛੋਟਾ ਮੋਟਾ ਸੀ, ਪਹਿਲਾਂ ਕੰਮ ਹੈਗਾ ਸੀਗਾ ਫੈਕਟਰੀ ਦਾ, ਫੈਕਟਰੀ ਬੰਦ ਹੋ ਗਈ, ਹੁਣ ਟ੍ਰੇਡਿੰਗ ਦਾ ਕੰਮ ਕਰਦਾ ਸੀ।
ਕੀ ਲੱਗਦਾ ਵੀ ਟੈਨਸ਼ਨ 'ਚ ਰਹੇ ਸੀ?
ਕੁਛ ਕਹਿ ਨਹੀਂ ਸਕਦੇ, ਕਦੇ ਇਹੋ ਜਿਹੀ ਗੱਲ ਹੋਈ ਤਾਂ ਨਹੀਂ ਹੈ। ਅਸੀਂ ਤਾਂ ਉਹਨੂੰ ਹੌਸਲਾ ਹੀ ਦੇਣਾ ਹੁੰਦਾ ਸੀ ਵੀ ਚੱਲ ਕੋਈ ਗੱਲ ਨਹੀਂ, ਜਿਹੜਾ ਉਹ ਹੋ ਗਿਆ ਤੂੰ ਆਪਣਾ ਕੰਮ ਕਰ। ਬਸ ਇੰਨੀ ਉਹ ਗੱਲ ਹੁੰਦੀ ਸੀ।
ਦੂਜੇ ਪਾਸੇ ਰੋਹਟੀ ਪੁਲ ਚੌਂਕੀ ਦੇ ਇੰਚਾਰਜ ਹਰਵਿੰਦਰ ਸਿੰਘ ਨੇ ਦੱਸਿਆ ਕਿ ਅਸੀਂ ਡੈੱਡ ਬਾਡੀ ਨੂੰ ਕੱਢਣ ਦੀ ਕੋਸ਼ਿਸ਼ ਕਰ ਰਹੇ ਹਾਂ। ਪਾਣੀ ਦਾ ਵਹਾਅ ਤੇਜ਼ ਸੀ, ਜਿਸ ਦੇ ਕਾਰਨ ਨਹਿਰ ਦੇ ਵਿੱਚ ਹੀ ਲਾਸ਼ ਡੁੱਬ ਗਈ ਹੈ। ਜਗੇਸ਼ ਨੇ ਆਤਮ ਹੱਤਿਆ ਕਿਉਂ ਕਰੀ ਹੈ, ਇਸ ਦਾ ਕਾਰਨ ਫਿਲਹਾਲ ਹਜੇ ਤੱਕ ਪਤਾ ਨਹੀਂ ਲੱਗ ਸਕਿਆ।
ਇਨਫੋਰਮੇਸ਼ਨ ਆਈ ਵੀ ਕਿਸੇ ਕੋਈ ਵਿਅਕਤੀ ਨਾ ਨਹਿਰ 'ਚ ਛਾਲ ਮਾਰ ਗਿਆ। ਉਸੇ ਟਾਈਮ ਅਸੀਂ ਰੱਸੇ ਵਗੈਰਾ ਦਾ ਇੰਤਜ਼ਾਮ ਕਰਕੇ ਅਸੀਂ ਕੋਸ਼ਿਸ਼ ਕੀਤੀ ਵੀ ਇੱਧਰ ਨੂੰ ਲੱਭਿਆ ਜਾਵੇ ਤੇ ਬਟ ਪਰ ਉਹ ਨਹੀਂ ਮਿਲਿਆ, ਜਿਸ ਦਾ ਨਾਮ ਜਸ਼ਪਾਲ ਹੈ, ਪੁੱਤਰ ਦਵਾਰਕਾ ਦਾ, ਬਠਿੰਡੀਆ ਮੁਹੱਲਾ ਨਾਭੇ ਦਾ ਰਹਿਣ ਵਾਲਾ। ਬਾਅਦ ਚ ਪਤਾ ਲੱਗਿਆ ਸਾਨੂੰ।
ਕਿੰਨੀ ਉਮਰ ਹੈ ਜੀ?
ਤੇ ਉਮਰ ਕਰੀਬ
ਕਾਰਨ ਦਾ ਪਤਾ ਲੱਗਿਆ ਕੀ ਹੈ?
ਕਾਰਨ ਹਲੇ ਕੁਛ ਨਹੀਂ ਜੀ, ਉਹਦਾ ਪਰਿਵਾਰ ਪਤਾ ਕਰਾਂਗੇ ਹੁਣ ਕੀ ਮਤਲਬ ਉਹਨਾਂ ਦਾ।
ਜਦੋਂ ਤੁਹਾਡੇ ਇੱਥੇ ਜਿਹੜਾ ਹੈਗਾ ਚੌਂਕੀ ਦੇ ਮੁਲਾਜ਼ਮ ਨੇ ਵੀ ਦੇਖਿਆ ਜੀ ਕਿ ਇਹ ਕਿਸ ਤਰ੍ਹਾਂ ਕਿੱਧਰੋਂ ਆ ਰਹੇ ਸੀਗੇ ਜੀ
ਉਹਨਾਂ ਦੇ ਦੱਸਣ ਮੁਤਾਬਕ ਆ ਵੀ ਇਧਰੋਂ ਮਤਲਬ ਨਾਭੇ ਸਾਈਡ ਤੋਂ ਹੀ ਨਹਿਰ 'ਤੇ ਡੁੱਬਿਆ ਹੋਇਆ ਦਿਖਾਈ ਦਿੱਤਾ ਸੀ ਮਾੜਾ ਮੋਟਾ, ਉਹਦੇ ਕੋਈ ਮੂੰਹ ਚੋਂ ਝੱਗ ਝੁੱਗ ਵੀ ਆਈ। ਉਸੇ ਟਾਈਮ ਇੱਕ ਲੜਕਾ ਰੱਸਾ ਦੇ ਕੇ ਨਹਿਰ 'ਚ ਵੀ ਗਿਆ ਤੇ ਪਰ ਉਹਨੂੰ ਸਫਲਤਾ ਨਹੀਂ ਮਿਲੀ ਤੇ ਹੁਣ ਵੀ ਗੋਤਾਖੋਰ ਲੱਗੇ ਹੋਏ ਨੇ, ਦੇਖਦੇ ਹਾਂ ਜੀ ਜਦੋਂ ਮਿਲ ਗਈ ਫਿਰ।
ਵਿੱਕੀ ਤੋਂ ਬਾਅਦ?
ਕਿੰਨਾ ਕੁ?